ਜ਼ਿਆਦਾ ਧੱਕਾ ਹੋ ਰਿਹਾ ਮੇਰੇ ਨਾਲ, ਬਹੁਤ ਜ਼ਿਆਦਾ। ਜਿੰਨੇ ਮੇਰੇ ਕੇਸ ਪਾਏ ਸੀ ਸਾਰੇ, ਜਿੰਨੇ ਵੀ ਪਾਏ ਉਹਨੂੰ 15-15 ਸਾਲ ਸਜ਼ਾ, ਮੈਨੂੰ 12 ਸਾਲ। ਮੇਰਾ ਬਿਆਨਾਂ ਤੇ ਨਾ ਆਇਆ, ਮੈਨੂੰ ਬੇਲ ਨਹੀਂ ਦੇ ਰਹੇ। ਜਾਣ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕਿ ਮੈਨੂੰ ਸਮਝ ਲੱਗ ਰਹੀ ਵੀ ਜੁਡੀਸ਼ਰੀ ਨੂੰ ਇੱਦਾਂ ਕਰਨਾ ਚਾਹੀਦਾ, ਜੁਡੀਸ਼ਰੀ ਵੀ ਉਹ ਕਰ ਰਹੀ ਹੈ। ਧਿਆਨ ਨਾਲ ਦੇਖਣਾ ਚਾਹੀਦਾ ਮੇਰਾ ਕੇਸ।
ਕਾਫੀ ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ। ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ। ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ
ਬਿਲਕੁਲ ਜੀ। ਕੋਈ ਰਾਜਨੀਤਿਕ ਪ੍ਰੈਸ਼ਰ ਹੈ।
ਜਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈ।
ਜੀ, ਜਿਹੜੇ ਹੁਣ ਅਦਾਲਤ ਦਾ ਫੈਸਲਾ ਆਇਆ,
ਮੈਂ ਤਾਂ ਸੀਬੀਆਈ ਮੰਗਦਾ ਸੀ, ਸੀਬੀਆਈ ਮੈਂ ਜਾ ਕੇ ਵੀ ਮੰਗੂਗਾ, ਹੁਣ ਵੀ ਅੱਜ ਵੀ ਮੰਗਦਾ।
ਸੀਬੀਆਈ ਦੀ ਜਾਂਚ ਮੰਗ ਰਹੇ ਹੋ?
ਹਾਂਜੀ ਹਾਂਜੀ ਜੀ।
ਤੁਹਾਡੇ ਨਾਲ ਦੇ ਕਿੰਨੇ ਦੀ ਜ਼ਮਾਨਤ ਹੋ
ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀਬੀਆਈ ਉਹ ਜਾਂਚ ਕਰ ਦੇ, ਮੈਨੂੰ ਫਾਂਸੀ ਦਿੱਤੀ ਜਾਵੇ। ਮੇਰਾ ਕੋਈ ਡਰੱਗ ਨਾ ਡਰ ਸਾਰਿਆਂ ਦੀ ਹੋ ਚੁੱਕੀ ਹੈ।
ਤੁਹਾਡੇ ਨਾਲ ਦੇ ਕਿੰਨਿਆਂ ਦੀ ਜ਼ਮਾਨਤ ਹੋ ਚੁੱਕੀ ਹੈ ਜੀ? ਤੁਸੀਂ ਇਕੱਲੇ ਹੋ?
ਉਹਨੂੰ ਇਸੇ ਸੇਮ FIR ਉਹਦੇ ਵਿੱਚ ਉਹਨੂੰ 15 ਸਾਲ ਸਜ਼ਾ ਹੈ, ਮੈਨੂੰ 12 ਸਾਲ ਹੈ, ਉਹਨਾਂ ਦੀ ਹੋ ਗਈ ਬੇਟਾ
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਤੇ ਪਰਸਨਲ ਟਾਰਗੇਟ ਹੀ ਹੋ ਗਈ ਫਿਰ ਤਾਂ।
ਸਾਰੇ। ਹਾਂਜੀ, ਬਿਲਕੁਲ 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 ਜੀ।
ਪਰਸਨਲੀ ਟਾਰਗੇਟ ਦੇ ਤੁਹਾਡੇ ਦੋ ਪਰਿਵਾਰ ਦੇ ਮੈਂਬਰ ਚਲੇ ਗਏ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗੌਰਮੈਂਟ ਨੇ।
ਹਾਂਜੀ,
ਹਾਂਜੀ
ਮੇਰਾ 11 ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ 'ਚ ਆਇਆ, ਕਿਤੇ ਹੋਰ ਆਇਆ ਨਾ, ਜਿੰਨਾ ਬੰਦਿਆਂ ਦੇ ਕੇਸ 'ਚ ਆਏ ਤੇ ਡਰੱਗ ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ ਤੇ ਮੈਨੂੰ ਉਹਨਾਂ ਵਿੱਚ ਕਰਤਾ ਜੀ।
ਹਾਂਜੀ, ਠੀਕ ਹੈ ਜੀ।
ਲਿਆ ਕੇ ਮੈਂ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਮੇਰਾ ਬਠਿੰਡੇ ਇੱਕ ਜਗ੍ਹਾ।
ਨਹੀਂ, ਤੁਸੀਂ ਤਾਂ ਅੰਦਰ ਹੋ। ਠੀਕ ਹੈ। ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ, ਤੁਸੀਂ ਜਦੋਂ ਜੇਲ੍ਹ 'ਚ ਸੀ, ਜਿਹੜੇ ਨਾਮਜ਼ਦ ਕੀਤੇ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ। ਮੇਰਾ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ।
ਅੱਛਾ ਜੀ,
ਇਹ ਦੂਜਿਆਂ ਦੇ ਨਾਮਜ਼ਦ ਹੋਏ ਨੇ। ਜੇ ਮੇਰਾ ਕਿਤੇ ਨਾਮਜ਼ਦ ਹੋਇਆ ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਉੱਥੇ ਪਾ ਕਰ ਰਿਹਾ ਇਹ ਕੰਮ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ, ਹਾਂ
ਇਹ ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਨਹੀਂ ਪਤਾ ਜੀ।
ਪਰ ਲੱਗਦਾ ਉਮੀਦ ਹੈ ਜੀ ਜੁਡੀਸ਼ਰੀ
ਇੱਕ ਸਰਕਾਰ ਨੇ ਨਹੀਂ, ਸਾਰੇ ਸਰਕਾਰਾਂ, ਇਹ ਨਹੀਂ ਮੈਂ ਇੱਕ ਤੇ ਕਹੂੰਗਾ।
ਉਮੀਦ ਹੈ।
ਠੀਕ, ਚਲੋ।